ਸਾਡੀ ਲੋਕਾਂ ਦੇ ਸਾਹਮਣੇ ਹੱਥ ਜੋੜ ਕੇ ਇਹੀ ਬੇਨਤੀ ਹੈ ਵੀ ਸਾਡੇ ਪਾਪਾ ਨੂੰ ਜਲਦੀ ਤੋਂ ਜਲਦੀ ਇਲਾਜ ਦੀ ਸਹਾਇਤਾ ਦਿੱਤੀ ਜਾਵੇ।
ਗਏ ਸੀ ਪਾਪਾ ਕੋਲੇ ਕਿ ਨਹੀਂ?
ਜਾਣ ਨਹੀਂ ਦਿੰਦੇ।
ਜਾਣ ਨਹੀਂ ਦਿੰਦੇ। ਕੀ ਚਾਹੁੰਦੇ ਹੋ? ਵੇਖੋ, ਬੱਚੇ ਵੀ ਰੋ ਪਏ ਆ, ਪਿੰਡ ਵਾਸੀ ਵੀ ਮਨ ਭਰਿਆ ਆ ਸਾਰਿਆਂ ਦਾ। ਅਪੀਲ ਕਰ ਸਕਦੇ ਆ ਤੁਹਾਡੇ ਸਾਹਮਣੇ, ਕੀ ਕੀਤਾ ਜਾਵੇ? ਅਸੀਂ ਤਾਂ ਅਪੀਲ ਹੀ ਕਰ ਸਕਦੇ ਆ। ਤੁਸੀਂ ਇਸ ਵੀਡੀਓ ਨੂੰ ਇੰਨਾ ਕੁ ਜ਼ਿਆਦਾ ਸ਼ੇਅਰ ਕਰਿਓ ਕਿ ਉਸ ਪਰਿਵਾਰ ਵਾਲਿਆਂ ਦਾ ਜਿਹੜਾ ਪੁੱਤ ਹੈ, ਠੀਕ ਹੈ, ਉਹ ਘਰੇ ਆ ਜੇ। ਰੋਣਾ ਨਹੀਂ ਬੇਟਾ। ਵੇਖੋ, ਸਾਰੇ ਭਾਵੁਕ ਹੈ, ਅਸੀਂ ਇਹ ਦਰਦ ਬਿਆਨ ਨਹੀਂ ਕਰ ਸਕਦੇਗੇ।
ਮੇਰੀ ਇਹੀ ਬੇਨਤੀ ਹੈ ਕਿ ਸਾਡੇ ਪਾਪਾ ਦੀ ਮਦਦ ਕੀਤੀ ਜਾਵੇ।
ਤੁਹਾਡਾ ਬੇਟਾ ਸੀਗਾ ਜੀ?
ਹਾਂਜੀ।
ਪਿਛਲੇ ਦਿਨ ਉਹਨਾਂ ਦਾ ਐਕਸੀਡੈਂਟ ਹੋ ਗਿਆ।
ਹਾਂਜੀ।
ਰੋਣਾ ਨਹੀਂ ਮਾਤਾ, ਆਪਾਂ ਜਿੰਨਾ ਕੁ ਹੋ ਸਕਿਆ ਲੋਕਾਂ ਨੂੰ ਅਪੀਲ ਕਰਾਂਗੇ ਕਿ ਇਸ ਮਾਂ ਦਾ ਪੁੱਤਰ, ਇਹਨਾਂ ਛੋਟੇ ਛੋਟੇ ਬੱਚਿਆਂ ਦਾ ਪਿਓ, ਠੀਕ ਹੈ, ਮਨ ਭਰਿਆ ਆਉਂਦਾਗਾ।
ਜੋੜ ਕੇ ਪੁੱਤ ਇਹੀ ਬੇਨਤੀ ਕਰਦੇ ਮੇਰਾ ਪੁੱਤ ਠੀਕ ਠਾਕ ਹੋ ਜੇ, ਜਿੰਨਾ ਵੀ ਸਰਦਾ ਉਹਦੀ ਮਦਦ ਕੀਤੀ ਜਾਵੇ।
ਮੇਰੇ ਤਾਂ ਪਿਓ ਵੀ ਉਹ ਸੀ ਤੇ ਮਾਂ ਵੀ ਉਹ ਸੀ। ਸਾਡੇ ਛੋਟੇ ਛੋਟੇ ਹੁੰਦੇ ਦੀ ਮਾਂ ਪਿਓ ਮੁੱਕ ਗਿਆ ਸੀ। ਸਾਨੂੰ ਤਾਂ ਰੱਬ ਜਿੰਨਾ ਆਸਰਾ ਸੀਗਾ ਤੇ ਰੱਬ ਨੇ ਉਸੇ ਤੇ ਫੇਟੀ ਪਾਤੀ। ਸਾਨੂੰ ਪਤਾ ਸਾਡੇ ਤੇ ਕੀ ਬੀਤਦੀ ਹੈਗੀ।
ਪਿਤਾ ਵੀ ਹੈ ਨਹੀਂ, ਕੋਈ ਹੋਰ ਵੀ ਹੈ ਨਹੀਂ, ਮਗਰ ਇਕੱਲਾ ਹੀ ਬੇਟਾ ਹੈ। ਕਮਾਉਣ ਵਾਲਾ, ਉਸੇ ਦੇ ਸਿਰ ਤੇ ਘਰ ਚੱਲਦਾ ਸੀ। ਚਾਰ ਪੰਜ ਜੀ ਅਸੀਂ ਮਗਰ ਖਾਣ ਵਾਲੇ।
ਆ ਵੇਖੋ, ਜਮਾ ਬੰਦਾ ਨਾ ਬੇਸੁਰਤ ਹੋਇਆ ਪਿਆ। ਡਾਕਟਰ ਨੇ ਹਜੇ ਕੁਝ ਨਹੀਂ ਕਿਹਾ ਵੀ ਇਹ ਗਾਂਹ ਬਚੂਗਾ, ਚੱਲੂਗਾ ਜਾਂ ਕਿਵੇਂ ਆ। ਵੇਖੋ, ਡਾਕਟਰ ਨੇ ਇਹ ਵੀ ਗੱਲ ਕਹੀ ਹੈ, ਜੇ ਕਹਿੰਦੇ ਬਚ ਵੀ ਗਿਆ, ਸਾਹਾਂ ਤੇ ਹੀ ਰਹੂਗਾ ਮੰਜੇ ਤੇ।
ਜੀ।
ਵੀ ਮਤਲਬ ਬਹੁਤ ਜਿਹੜੇ ਹਾਲਾਤ ਆ ਹੁਣ ਤਾਂ ਮਾੜੇ ਚੱਲ ਰਹੇ ਆ।
ਜੀ।
ਜੇ ਜਿਹੜੇ ਹਿਸਾਬ ਨਾਲ ਡਾਕਟਰ ਦੱਸ ਰਹੇ ਆ ਤੇ ਜੇ ਉਹ ਕੰਮ ਹੋ ਗਿਆ ਤਾਂ ਮੈਂ ਕਹਿੰਦਾ ਵੀ ਪਰਿਵਾਰ ਤਾਂ ਜਮੇ ਰੁੱਲ ਜੂਗਾ।
ਜੀ। ਬੇਨਤੀ ਕਰਾਂਗੇ, ਉਸ ਬਾਰਕੋਡ ਤੇ ਤੁਸੀਂ ਪੰਜਾਹ ਰੁਪਏ, ਵੀਹ ਰੁਪਏ, ਸੌ ਰੁਪਿਆ, ਜਿੰਨਾ ਕੁ ਹੋ ਸਕਦਾਗਾ ਓਨੇ ਕੁ ਰੁਪਏ ਤੁਸੀਂ ਉਹ ਬਾਰਕੋਡ ਤੇ ਸੈਂਡ ਕਰ ਦਿਓ। ਤੁਸੀਂ ਬੇਟਾ ਉਹਨਾਂ ਦੇ ਅ, ਧੀ ਹੋ?
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
Plus two medical.
Plus two medical ਛੱਡਤੀ?
ਹਾਂਜੀ।
ਕੀ ਕਾਰਨ? ਜੇ ਪਿਓ ਤੁਹਾਡਾ ਜਿਹੜਾ ਬਿਮਾਰ ਆ ਹਨਾ, ਤਾਂ ਤੁਹਾਨੂੰ ਖਰਚਾ ਨਹੀਂ ਮਿਲਣਾ ਹਨਾ, ਉਹਦੇ ਕਰਕੇ ਤੁਹਾਨੂੰ ਛੱਡਣਾ ਪੈ ਗਿਆ?
ਹਾਂਜੀ।
ਵੇਖੋ, ਧੀ ਦੇ ਮਨ ਦੇ ਵਿੱਚ ਕਿੰਨੀਆਂ ਕੁ ਖੁਆਇਸ਼ਾਂ ਹੋਣੀਆਂ ਨਾ ਵੀ ਮੇਰਾ ਪਿਓ ਮੈਨੂੰ ਮੈਡੀਕਲ ਪਲੱਸ ਟੂ ਮੈਡੀਕਲ ਕਰਾ ਰਿਹਾ ਹਨਾ, ਤਾਂ ਉਹ ਵੀ ਵਿੱਚੇ ਛੱਡ ਦਿੱਤੀ ਆ।
ਆਪਾਂ ਸਾਰੇ ਇਕੱਠੇ ਹੋਏ ਆ ਪਰਿਵਾਰ ਦੀ ਸਹਾਇਤਾ ਲਈ।
ਜੀ।
ਦੇਖੋ, ਪੰਜਾਬੀ ਸਭ ਤੋਂ ਇਹ ਕੰਮ ਦੇ ਵਿੱਚ ਮੂਹਰੇ ਹੁੰਦੇ ਆ, Punjab ਮੰਨਿਆ ਵੀ ਗਿਆ।
ਜੀ।
ਤੇ ਮੇਰੀ ਤਾਂ ਅਪੀਲ ਹੀ ਆ, ਆਪਾਂ ਕਿਸੇ ਨੂੰ ਇਹ ਨਹੀਂ ਕਹਿੰਦੇ ਵੀ ਸੌ ਹੀ ਪਾਓ। ਜਿੰਨੇ ਵੀ ਮੇਰੇ ਵੀਰ ਵੀਡੀਓ ਦੇਖਦੇ ਆ, ਇਹ ਵੱਧ ਤੋਂ ਵੱਧ ਜੇ ਪਰਿਵਾਰ ਨੂੰ ਸਿੱਧਾ ਮਿਲਣਾ ਤਾਂ ਪਿੰਡ ਬਾਂਦਰ ਇਹਨਾਂ ਦਾ ਤਹਿਸੀਲ ਇਹਨਾਂ ਦੀ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਜੀ, ਜੀ।
ਨੰਬਰ ਤੁਸੀਂ ਉੱਪਰ ਮੈਂਸ਼ਨ ਕਰ ਦਿਓ, ਸਿੱਧੀ ਪਰਿਵਾਰ ਨਾਲ ਗੱਲ ਕਰੋ।
ਜੀ।
ਏਮਸ ਹਸਪਤਾਲ ਦੇ ਵਿੱਚ ਬੰਦਾ ਦਾਖਲ ਆ, ਸਿੱਧਾ ਡਾਕਟਰ ਨਾਲ ਗੱਲ ਵੀ ਕਰ ਸਕਦੇ ਹਾਂ ਵੀ ਪਰਿਵਾਰ ਦੀ ਵੱਧ ਤੋਂ ਵੱਧ ਵਿੱਤੀ ਸਹਾਇਤਾ ਜਿੰਨੀ ਵੀ ਤੁਸੀਂ ਕਰ ਸਕਦੇ ਹੋ, ਭਲਾ ਦਸ ਰੁਪਏ ਪਰ ਬੰਦਾ ਵੀ ਪਾਓ ਨਾ ਬਾਈ ਜੀ, ਤਾਂ ਪਰਿਵਾਰ ਨੂੰ ਸਹਾਰਾ ਲੱਗ ਜੂਗਾ।
ਬਠਿੰਡੇ। ਜੀ। ਜੀ। ਜੀ।
ਜੇ ਲੱਖ ਦੋ ਲੱਖ ਬੰਦਾ ਵੀਡੀਓ ਦੇਖਦਾ ਇਸ ਪਰਿਵਾਰ, ਵੇਖੋ ਬਾਈ ਜੀ, ਕੱਲ੍ਹ ਨੂੰ ਜੇ ਬੰਦਾ ਮੰਨ ਲਓ ਅੱਜ ਵੈਂਟੀਲੇਟਰ ਤੇ ਪਿਆ, ਕੱਲ੍ਹ ਨੂੰ ਸਾਹਾਂ ਤੇ ਵੀ ਮੰਜਾ ਬੰਦਾ ਮੰਜੇ ਤੇ ਪਿਆ ਰਿਹਾ।
ਜੀ। ਜੀ।
ਵੇਖੋ ਤੁਸੀਂ ਕ- ਇਹਦਾ ਕਮਰੇ ਛੱਤਾਂ ਕਰਨੀ ਵੇਖ ਲਓ, ਛੱਤਾਂ ਡਿੱਗਣ ਵਾਲੀਆਂ ਇਹਨਾਂ ਦੀਆਂ।
ਜੀ।
ਤੇ ਅ, ਸਾਡੀ ਤਾਂ ਬਸ ਸਾਰਿਆਂ ਦੀ ਇਹੀ ਬੇਨਤੀ ਹੈ, ਪਿੰਡ ਪਿੰਡ ਵੱਲੋਂ ਵੀ ਤੇ ਸਾਡੇ ਵੱਲੋਂ ਵੀ, ਵੀ ਇਸ ਪਰਿਵਾਰ ਦੀ ਵੱਧ ਤੋਂ ਵੱਧ ਜੇ ਮੇਰਾ ਕੋਈ ਦਾਨੇ ਵੀਰ ਸੱਜਣ ਸਿੱਧੀ ਆ ਗੱਲਬਾਤ ਕਰਨਾ ਚਾਹੁੰਦਾ, ਫੋਨ ਨੰਬਰ ਤੇ ਸਿੱਧੀ ਗੱਲ ਕਰ ਲੇ।
ਜੀ। ਜੀ। ਜੀ।
ਠੀਕ ਹੈ ਨਾ? ਜਿਹੜਾ ਬੈਂਕ ਅਕਾਊਂਟ ਆ, ਸਭ ਕੁਝ ਵੈਰੀਫਾਈ ਕਰੇ ਆਪਦਾ ਤੇ ਪਰਿਵਾਰ ਦੀ ਮਦਦ ਕਰੇ।
ਜੀ।
ਸਾਡੀ ਤਾਂ ਸਾਰਿਆਂ ਨੂੰ ਹੱਥ ਜੋੜ ਕੇ ਇਹੀ ਅਪੀਲ ਆ।
ਹਾਂਜੀ, ਦੋਨੇ ਜੀ ਝੋਨਾ ਲਾਇਆ, ਦੋ ਮਹੀਨੇ ਝੋਨਾ ਲਾਇਆ ਸੀ।
ਜਿੰਨੇ ਕੁ ਪੈਸੇ ਬਣੇ ਸਾਰੇ ਉਹ ਤੁਸੀਂ ਉਹਨਾਂ ਨੂੰ
ਹਾਂਜੀ ਉਹਦੇ ਇਲਾਜ ਵਾਸਤੇ ਅਸੀਂ ਦਿੱਤੀ ਹੈਗੇ ਵੀ ਮੇਰੀ ਭੈਣ ਵਾਸਤੇ, ਠੀਕ ਆ, ਵੀ ਉਹਦਾ ਵੀ ਘਰ ਵਾਲਾ ਵੀ ਠੀਕ ਠਾਕ ਹੋ ਕੇ ਘਰੇ ਆ ਜੇ। ਸਾਨੂੰ ਇੰਨਾ ਨਹੀਂ ਸੀ ਪਤਾ ਵੀ ਇੰਨੀ ਹਾਲਾਤ ਉਹਦੇ ਮਾੜੇ ਹੋ ਜਾਣਗੇ। ਹੱਥ ਬੰਨ੍ਹ ਕੇ ਬੇਨਤੀ ਹੈਗੀ ਭੈਣ ਤੇ ਭਰਾਵੋ, ਜੋ ਕਿ ਭੈਣ ਜਾਂ ਕੋਈ ਕੋਈ ਭਰਾ ਜਾਂ ਕੋਈ ਕੋਈ ਵੀ ਭੈਣ ਭਰਾ ਵੇਖਦੇ ਆ, ਮਾਂ ਪਿਤਾ ਵੇਖਦੇ ਆ, ਤੇ ਹੱਥ ਬੰਨ੍ਹ ਕੇ ਬੇਨਤੀ, ਜਿੰਨੀ ਸਹਾਇਤਾ ਹੋ ਸਕਦੀ ਆ ਵੀ ਉਹਨਾਂ ਦੀ ਕਰੋ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਬਾਈ ਜੀ, ਵੀ ਜਿਹੜਾ ਵੀ ਮੇਰੀ ਇਹ ਵੀਡੀਓ ਨੂੰ ਵੇਖਦਾ ਕੋਈ ਮੇਰਾ ਐਨ ਆਰ I ਵੀਰ, ਸਿੱਧੀ ਪਰਿਵਾਰ ਨਾਲ ਗੱਲ ਕਰੋ, ਸਿੱਧਾ ਹਸਪਤਾਲ ਦੇ ਵਿੱਚ ਜਾ ਕੇ ਮਿਲੋ ਜੇ ਕਿਸੇ ਕੋਲ ਟਾਈਮ ਹੈਗਾ, ਪਰਿਵਾਰ ਦੀ ਕੰਡੀਸ਼ਨ ਚੈੱਕ ਕਰੋ ਤੇ ਪਰਿਵਾਰ ਦੀ ਮਦਦ ਕੀਤੀ ਜਾਵੇ।
ਪੰਜਾਬੀਓ, ਇੰਨਾ ਕੁ ਦਿਲ ਖੋਲ ਲਿਓ ਕਿ ਰੀਚਾਰਜ ਸੋਚ ਲਿਓ ਵੀ ਰੀਚਾਰਜ ਜਿਵੇਂ ਮਹਿੰਗੇ ਹੋ ਗਏ, ਪੰਜਾਹ ਰੁਪਈਆ ਸੌ ਰੁਪਈਏ ਰੇਟ ਵੱਧ ਗਿਆ, ਤਾਂ ਤੁਸੀਂ ਉਸੇ ਮੁਤਾਬਕ ਇਹ ਪਰਿਵਾਰ ਦੀ ਪੰਜਾਹ ਰੁਪਏ ਦੇ ਮੁਤਾਬਕ, ਕੋਈ ਵੀਹ ਰੁਪਏ ਦੇ ਮੁਤਾਬਕ ਇਹਨਾਂ ਦੀ ਸੇਵਾ ਕਰ ਦਿਓ, ਗੂਗਲ ਪੇ ਕਰ ਦਿਓ। ਤੁਹਾਡੇ ਵੀਹ ਰੁਪਏ ਉਹ ਕਿਤੇ ਗਲਤ ਜਗ੍ਹਾ ਨਹੀਂ ਲੱਗਣਗੇ। ਉਹ ਇਹ ਮਾਂ ਦੀਆਂ ਦੁਆਵਾਂ, ਇਹਨਾਂ ਬੱਚਿਆਂ ਦੀਆਂ ਦੁਆਵਾਂ ਤੁਹਾਨੂੰ ਜ਼ਰੂਰ ਲੱਗਣਗੀਆਂ। ਤੁਹਾਡੇ ਅੱਗੇ ਅਸੀਂ ਬੇਨਤੀ ਕਰ ਰਹੇ ਹਾਂ ਵਾਰ-ਵਾਰ। ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਖੜੇ ਹਾਂ ਪਿੰਡ ਵਾਂਦਰ ਤੇ ਜ਼ਿਲ੍ਹਾ ਮੋਗੇ ਦੇ ਵਿੱਚ, ਤੇ ਪਰਿਵਾਰ ਨਾਲ ਕੀ ਭਾਣਾ ਵਾਪਰਿਆਗਾ। ਪਿਛਲੀ ਦਿਨੀ ਇਹਨਾਂ ਦੇ ਮੁੰਡੇ ਦਾ ਜਿਹੜਾ ਐਕਸੀਡੈਂਟ ਹੋ ਗਿਆਗਾ ਤੇ ਪਰਿਵਾਰ ਮਦਦ ਲਈ ਅਪੀਲ ਕਰਨ ਲੱਗਿਆ ਤੁਹਾਡੇ ਸਾਹਮਣੇ, ਤੇ ਤੁਸੀਂ ਇਹਨਾਂ ਦੀ ਅਪੀਲ ਨੂੰ ਜ਼ਰੂਰ ਸੁਣਿਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਸੋਨੂ ਹੈ ਜੀ।
ਅ, ਤੁਸੀਂ ਇਸੇ ਪਿੰਡ ਦੇ ਵਸਨੀਕ ਹੋ?
ਨਹੀਂ ਬਾਈ ਜੀ, ਮੇਰਾ ਪਿੰਡ ਤਾਂ ਵੈਸੇ ਨਾਲ ਆ, ਮੈਂ ਆਪਣਾ ਆਉਣਾ ਜਾਣਾ ਬਹੁਤ ਆ ਬਾਈ ਨਾਲ।
ਜੀ।
ਹਾਂਜੀ ਹਾਂਜੀ।
ਤੇ ਕੀ ਪ੍ਰੋਬਲਮ ਆ ਗਈ ਜਿਹਦੇ ਕਰਕੇ ਬਾਈ ਨੂੰ ਅੱਜ ਹਸਪਤਾਲ ਦੇ ਵਿੱਚ ਜਾਣਾ ਪੈ ਗਿਆ?
ਇਹ ਬਾਈ ਜੀ ਤਿੰਨ ਤਰੀਕ ਨੂੰ ਇਹ ਘਰ ਨੂੰ ਵਾਪਸ ਆ ਰਿਹਾ ਸੀਗਾ।
ਜੀ।
ਲਾਂਭ ਵਾਲੀ ਤੋਂ ਬਾਂਦਰ ਰੋਡ ਤੇ ਦਾ ਨਾ ਕਾਰ ਨਾਲ ਐਕਸੀਡੈਂਟ ਹੋਇਆ।
ਜੀ।
ਤੇ ਅੱਜ ਮੈਨੂੰ ਲੱਗਦਾ ਅਠਾਈ ਤਰੀਕ ਹੋ ਗਈ, ਪੱਚੀ ਦਿਨ ਹੋ ਗਏ ਬਾਈ ਵੈਂਟੀ ਵੈਂਟੀਲੇਟਰ 'ਤੇ ਹੀ ਪਿਆ ਗਾ।
ਜੀ।
ਤੇ ਬਹੁਤ ਸੀਰੀਅਸ ਕੰਡੀਸ਼ਨ ਆ ਬਾਈ ਦੀ।
ਜੀ।
ਤੇ ਇਕੱਲਾ ਹੀ ਕਮਾਉਣ ਵਾਲਾ ਸੀਗਾ।
ਜੀ।
ਪਰਿਵਾਰ ਤੁਸੀਂ ਘਰ ਵੇਖਿਆ ਹੀ ਆ, ਹੁਣ ਤੁਸੀਂ ਵੇਖ ਲਓ ਵੀਡੀਓ ਵਿੱਚ ਦਿਖਾ ਦਿਓ ਘਰ ਵੀ।
ਜੀ ਜੀ।
ਵੀ ਲੋੜਵੰਦ ਪਰਿਵਾਰ ਆ। ਹੁਣ ਇਹਨਾਂ ਨੇ ਚਲੋ ਰਿਸ਼ਤੇਦਾਰਾਂ ਤੋਂ ਇਕੱਠੇ ਕੁੱਠੇ ਕਰ ਲਏ ਸੀ ਪੈਸੇ।
ਜੀ।
ਕੁਛ ਇੱਕ ਇਹਨਾਂ ਦੀ ਇੱਕ ਭੈਣ ਸੀ ਵਿਚਾਰੀ ਨੇ ਝੋਨੇ ਝਾਨਾ ਲਾਇਆ ਸੀ ਕੋਈ ਚਾਲੀ ਪੰਜਾਹ ਹਜ਼ਾਰ ਰੁਪਏ, ਉਹ ਇਕੱਠਾ ਕਰਕੇ ਲਈ ਸੀਗੀ।
ਜੀ।
ਕੋਈ ਪਿੰਡ 'ਚ ਵੀ ਆਵਾਜ਼ ਵੂਜ ਇਕੱਠੀ ਕਰਕੇ ਡੇਢ ਪੌਣੇ ਦੋ ਲੱਖ ਰੁਪਏ ਲਾ ਚੁੱਕੇ ਆ ਇਹ।
ਜੀ। ਅੱਛਾ ਜੀ।
ਅੱਠ ਦਸ ਹਜ਼ਾਰ ਰੁਪਏ ਦਾ ਰੋਜ਼ ਦਾ ਬਾਈ ਜੀ ਖਰਚਾ ਉੱਥੇ।
ਜੀ।
ਹੁਣ ਤੁਹਾਨੂੰ ਪਤਾ ਵੀ ਹੁਣ ਗਰੀਬ ਬੰਦਾ ਕਿੱਥੋਂ ਲੈ ਕੇ ਆਊਗਾ, ਇੱਕ ਹੀ ਬੰਦਾ ਕਮਾਉਣ ਵਾਲਾ ਸੀਗਾ।
ਬਿਲਕੁਲ।
ਗੁੱਡੀ ਵਿਚਾਰੀ ਇਹਦੀ ਆਪਣਾ ਪਲੱਸ ਟੂ ਦੇ ਵਿੱਚ ਮੈਨੂੰ ਲੱਗਦਾ ਮੈਡੀਕਲ ਕਰਦੀ ਪਈ ਸੀ, ਉਹਨੇ ਪੜ੍ਹਾਈ ਛੱਡਤੀ।
ਜੀ।
ਅਤੇ ਬੇਟਾ ਸੀਗਾ ਦਸ ਸਾਲ ਦਾ।
ਜੀ।
ਅਤੇ ਸਾਡੀ ਤਾਂ ਬਸ ਸਾ- ਸਾਰਿਆਂ ਨੂੰ ਅਪੀਲ ਆ ਵੀ ਇਸ ਪਰਿਵਾਰ ਦੀ ਨਾ ਮਦਦ ਕੀਤੀ ਜਾਵੇ।
ਜੀ।
ਕਿਉਂ ਇਲਾਜ ਕੰਨੀਓ ਬੰਦਾ ਮਰ ਜੂਗਾ, ਉਹ ਅੱਠ ਦਸ ਹਜ਼ਾਰ ਰੁਪਏ ਰੋਜ਼ ਚਾਹੀਦਾ ਗਾ। ਘਰ ਵੇਚ ਕੇ ਵੀ ਨਹੀਂ ਬੰਦੇ ਦਾ ਇਲਾਜ ਕਰਾ ਸਕਦੇ ਉਹ।
ਵੇਖੋ, ਬਾਈ ਕਹਿੰਦਾ ਵੀ ਘਰ ਵੇਚ ਕੇ ਵੀ ਜਿਹੜਾ ਉਹ ਮੁੰਡੇ ਦਾ ਇਲਾਜ ਨਹੀਂ ਹੋ ਸਕਦਾਗਾ। ਮਾਤਾ ਜੀ ਬੈਠੇ ਆ। ਸਤਿ ਸ਼੍ਰੀ ਅਕਾਲ ਮਾਤਾ ਜੀ।
ਕਾਲ।
ਤੁਹਾਡਾ ਬੇਟਾ ਸੀਗਾ ਜੀ?
ਹਾਂਜੀ।
ਪਿਛਲੇ ਦਿਨੀ ਉਹਨਾਂ ਦਾ ਐਕਸੀਡੈਂਟ ਹੋ ਗਿਆ।
ਹਾਂਜੀ।
ਰੋਣਾ ਨਹੀਂ ਮਾਤਾ, ਆਪਾਂ ਜਿੰਨਾ ਕੁ ਹੋ ਸਕਿਆ ਲੋਕਾਂ ਨੂੰ ਅਪੀਲ ਕਰਾਂਗੇ ਕਿ ਇਸ ਮਾਂ ਦਾ ਪੁੱਤਰ, ਇਹਨਾਂ ਛੋਟੇ ਛੋਟੇ ਬੱਚਿਆਂ ਦਾ ਪਿਓ, ਠੀਕ ਹੈ, ਮਨ ਭਰਿਆ ਆਉਂਦਾਗਾ। ਅਪੀਲ ਹੈ ਤੁਹਾਡੇ ਸਾਹਮਣੇ, ਜਿੰਨਾ ਕੁ ਹੋ ਸਕਿਆ ਵੀਡੀਓ ਨੂੰ ਸ਼ੇਅਰ ਕਰਿਓ। ਮਾਤਾ, ਕਿੰਨੇ ਸਾਲਾਂ ਦਾ ਤੁਹਾਡਾ ਬੇਟਾ ਸੀ?
ਹੈਗਾ ਅਠਾਈ ਉਨੱਤੀ ਸਾਲ ਦਾ ਬੇਟਾ ਮੇਰਾ।
ਅਠਾਈ ਉਨੱਤੀ ਸਾਲਾਂ ਦਾ, ਕੱਲਾ ਕੱਲਾ ਪੁੱਤ ਕਮਾਉਣ ਕਮਾਉਣ ਵਾਲਾ ਉਹੀ ਹੈ।
ਕੱਲਾ ਕੱਲਾ ਪੁੱਤ ਆ। ਜਾਂ ਪਿਤਾ ਵੀ ਹੈ ਨਹੀਂ ਕੋਈ, ਹੋਰ ਵੀ ਹੈ ਨਹੀਂ ਮਗਰ, ਕੱਲਾ ਹੀ ਬੇਟਾ ਹੈ। ਕਮਾਉਣ ਵਾਲਾ, ਉਸੇ ਦੇ ਸਿਰ ਤੇ ਘਰ ਚੱਲਦਾ ਸੀ। ਚਾਰ ਪੰਜ ਜੀ ਅਸੀਂ ਮਗਰ ਖਾਣ ਵਾਲੇ ਹਾਂ।
ਵੇਖੋ, ਮਾਂ ਕਹਿੰਦੀ ਵੀ ਘਰ ਦੇ ਵਿੱਚ ਕੋਈ ਹੋਰ ਕਮਾਉਣ ਵਾਲਾ ਨਹੀਂ ਹੈਗਾ ਗਾ, ਉਸ ਦੇ ਸਿਰ ਤੇ ਜਿਹੜੇ ਘਰ ਦੇ ਚਾਰ ਪੰਜ ਮੈਂਬਰ ਹੈ ਉਹੀ ਉਸ ਦੇ ਸ- ਘਰ ਦੇ ਸ- ਅ, ਸਿਰ ਤੋਂ ਉਸ ਦਾ ਘਰ ਚੱਲਦਾ ਗਾ। ਪਰ ਤੁਹਾਡੇ ਮੂਹਰੇ ਅਪੀਲ ਕਰਾਂਗੇ, ਪਿਛਲੇ ਦਿਨੀ ਜਿਹੜਾ ਉਹਦਾ ਐਕਸੀਡੈਂਟ ਹੋ ਗਿਆ, ਉਹ ਵੈਂਟੀਲੇਟਰ ਤੇ ਪਿਆ ਗਾ। ਬਾਈ ਜੀ, ਤੁਸੀਂ ਸੀ ਉਨ- ਅ, ਗਏ ਵੇ ਨਾਲ?
ਹਾਂਜੀ, ਮੈਂ ਗਿਆ ਸੀਗਾ ਜੀ।
ਕੀ ਲੱਗਦਾ ਤੁਹਾਡਾ ਰਿਸ਼ਤੇਦਾਰੀ ਜੀ?
ਮੇਰਾ ਰਿਸ਼ਤਾ ਸਾਲਾ ਲੱਗਦਾ ਮੇਰਾ ਜੀ।
ਅੱਛਾ ਜੀ, ਕਿੰਨੀ ਕੁ ਸੀਰੀਅਸ ਆ?
ਬਹੁਤ ਜ਼ਿਆਦਾ ਸੀਰੀਅਸ ਕੰਡੀਸ਼ਨ।
ਬੋਲਦੇ ਕਿ ਨਹੀਂ ਬੋਲਦੇ?
ਨਹੀਂ ਜੀ, ਪੱਚੀ ਦਿਨ ਹੋ ਗਏ ਵੈਂਟੀਲੇਟਰ ਤੇ ਆ, ਉਹਦੇ ਧੌਣ ਦੇ ਮਣਕੇ ਟੁੱਟ ਗਏ ਤਿੰਨੇ ਜੀ।
ਅੱਛਾ, ਤੁਹਾਡੇ ਕੋਲੇ ਫੋਟੋਆਂ ਵੀ ਹੈਗੀਆਂ ਉਹਨਾਂ ਦੀ ਵੈਂਟੀਲੇਟਰ?
ਹਾਂਜੀ, ਫੋਟੋ ਵੀ।
ਦਿਖਾਇਓ। ਫੋ- ਬਾਈ ਕੋਲੇ ਫੋਟੋਆਂ ਵੀ ਹੈਗੀਆਂ ਹੈਗੀਆਂ ਤੇ ਬਾਈ ਕਹਿੰਦਾ ਵੀ ਉਹਦੇ ਤੋਂ ਬੋਲਿਆ ਵੀ ਨਹੀਂ ਜਾਂਦਾਗਾ, ਤਾਂ ਕੁਛ ਖਾਦਾ ਪੀਤਾ ਵੀ ਨਹੀਂ ਜਾਂਦਾਗਾ।
ਆਹ ਵੇਖੋ ਜੀ, ਆਹ ਵੇਖੋ ਬਾਈ ਦੀਆਂ ਤੁਸੀਂ ਕੰਡੀਸ਼ਨ ਵੇਖੋ ਵੀ ਆਹ ਵੇਖੋ ਆ ਬਾਈ, ਆਹ ਵੇਖੋ ਆ ਵੇਖੋ, ਜਮਾਂ ਬੰਦਾ ਨਾ ਬੇਸੁਰਤ ਹੋਇਆ ਪਿਆ।
ਵੇਖੋ
ਡਾਕਟਰ ਨੇ ਹਜੇ ਕੁਝ ਨਹੀਂ ਕਿਹਾ ਵੀ ਇਹ ਗਾਂਹ ਬਚੂਗਾ, ਚੱਲੂਗਾ ਜਾਂ ਕਿਵੇਂ ਆ। ਵੇਖੋ, ਡਾਕਟਰ ਨੇ ਇਹ ਵੀ ਗੱਲ ਕਹੀ ਹੈ, ਜੇ ਕਹਿੰਦੇ ਬਚ ਵੀ ਗਿਆ, ਸਾਹਾਂ ਤੇ ਹੀ ਰਹੂਗਾ ਮੰਜੇ ਤੇ।
ਜੀ।
ਵੀ ਮਤਲਬ ਬਹੁਤ ਜਿਹੜੇ ਹਾਲਾਤ ਆ ਹੁਣ ਤਾਂ ਮਾੜੇ ਚੱਲ ਰਹੇ ਆ, ਜੇ ਜਿਹੜੇ ਹਿਸਾਬ ਨਾਲ ਡਾਕਟਰ ਦੱਸ ਰਹੇ ਆ ਤੇ ਜੇ ਉਹ ਕੰਮ ਹੋ ਗਿਆ ਤਾਂ ਮੈਂ ਕਹਿੰਦਾ ਵੀ ਪਰਿਵਾਰ ਤਾਂ ਜਮਾਂ ਹੀ ਰੁੱਲ ਜੂਗਾ।
ਜੀ ਜੀ। ਵੇਖੋ, ਪਰਿਵਾਰ ਬਾਰੇ ਅਪੀਲ ਕਰ ਰਹੇ ਆ। ਅਸੀਂ ਜਿਹੜਾ ਥੱਲੇ ਦਿੱਤਾ ਇਹਨਾਂ ਦਾ ਅਕਾਊਂਟ ਨੰਬਰ ਹੈ, ਉਹ ਅਕਾਊਂਟ ਨੰਬਰ ਤੇ ਤੁਹਾਨੂੰ ਕਵਾਂਗੇ, ਬੇਨਤੀ ਕਰਾਂਗੇ, ਉਸ ਬਾਰਕੋਡ ਤੇ ਤੁਸੀਂ ਪੰਜਾਹ ਰੁਪਏ, ਵੀਹ ਰੁਪਏ, ਸੌ ਰੁਪਿਆ, ਜਿੰਨਾ ਕੁ ਹੋ ਸਕਦਾਗਾ ਓਨੇ ਕੁ ਰੁਪਈਏ ਤੁਸੀਂ ਉਹ ਬਾਰਕੋਡ ਤੇ ਸੈਂਡ ਕਰ ਦਿਓ। ਬਾਈ ਕੰਮ ਕੀ ਕਰਦਾ ਸੀਗਾ?
ਬਾਈ ਦੀ ਨਾ ਦੁਕਾਨ ਆ, ਘਰ ਦੇ ਨਾਲ ਹੀ ਬਣਾ ਰੱਖੀ ਛੋਟੀ ਦੁਕਾਨ, ਕਟਿੰਗ ਦੀ ਦੁਕਾਨ ਆ ਬਾਈ ਦੀ।
ਜੀ।
ਪੰਜ ਸੱਤ ਸੌ ਰੁਪਏ ਦਾ ਕੰਮ ਕਰਦਾ ਸੀ ਵਿਚਾਰਾ ਰੋਜ਼ ਹਾਂ, ਡੇਲੀ ਕਮਾਉਂਦਾ ਸੀਗਾ।
ਡੇਲੀ ਦਾ?
ਵਧੀਆ ਸ਼ਾਂਤ ਸੁਭਾਅ ਦਾ ਮੁੰਡਾ ਸੀਗਾ, ਕੋਈ ਇਹੋ ਜਿਹੀ ਗੱਲਬਾਤ ਨਹੀਂ, ਕੋਈ ਨਸ਼ਾ ਪੱਤਾ ਨਹੀਂ ਸੀ। ਪਿੰਡ ਦੇ ਵਿੱਚ ਬੰਦੇ ਦਾ ਰਿਕਾਰਡ ਵੀ ਬਹੁਤ ਵਧੀਆ ਹੈਗਾ।
ਵੇਖੋ, ਪਿੰਡ ਦਾ ਰਿਕਾਰਡ ਬਹੁਤ ਵਧੀਆ ਹੋਣ ਦੇ ਕਾਰਨ ਹੀ ਜਿਹੜਾ ਪਰਿਵਾਰ, ਵੇਖੋ ਸਾਰੇ ਪਿੰਡ ਵਾਸੀ ਤੇ ਜਿੰਨੇ ਵੀ ਇਹਨਾਂ ਦੇ ਘਰ ਦੇ ਮੈਂਬਰ ਆ, ਸਾਰੇ ਇਕੱਠੇ ਹੋਏ ਵੇ ਆ। ਜੇ ਅਕਸਰ ਮੁੰਡੇ ਦਾ ਵਧੀਆ ਬੋਲ ਬਾਣੀ ਸੀਗਾ ਤਾਂ ਤਾਂ ਹੀ ਪਰਿਵਾਰ ਵਾਲੇ ਇਕੱਠੇ ਹੋਏ ਆ। ਤੁਸੀਂ ਬੇਟਾ ਉਹਨਾਂ ਦੇ ਅ, ਧੀ ਹੋ?
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
Plus two medical.
Plus two medical ਛੱਡਤੀ?
ਹਾਂਜੀ।
ਕੀ ਕਾਰਨ? ਜੇ ਪਿਓ ਤੁਹਾਡਾ ਜਿਹੜਾ ਬਿਮਾਰ ਆ ਹਨਾ, ਤਾਂ ਤੁਹਾਨੂੰ ਖਰਚਾ ਨਹੀਂ ਮਿਲਣਾ ਹਨਾ, ਉਹਦੇ ਕਰਕੇ ਤੁਹਾਨੂੰ ਛੱਡਣਾ ਪੈ ਗਿਆ?
ਹਾਂਜੀ। ਹਾਂਜੀ।
ਵੇਖੋ, ਧੀ ਦੇ ਮਨ ਦੇ ਵਿੱਚ ਕਿੰਨੀਆਂ ਕੁ ਖੁਆਇਸ਼ਾਂ ਹੋਣੀਆਂ ਨਾ ਵੀ ਮੇਰਾ ਪਿਓ ਮੈਨੂੰ ਮੈਡੀਕਲ ਪਲੱਸ ਟੂ ਮੈਡੀਕਲ ਕਰਾ ਰਿਹਾ ਹਨਾ, ਤਾਂ ਉਹ ਵੀ ਵਿੱਚੇ ਛੱਡ ਦਿੱਤੀ ਆ। ਪਰ ਬਾਈ ਕੀ ਅਪੀਲ ਕਰੋਗੇ ਤੁਸੀਂ ਲੋਕਾਂ ਦੇ ਸਾਹਮਣੇ ਕੀ?
ਬਾਈ ਬਾਈ ਜੀ, ਅਪੀਲ ਤਾਂ ਇਹੀ ਹੈ, ਦੇਖੋ ਇਹ 'ਚ ਆਪਾਂ ਕੋਈ ਵਾਹ ਵਾਹ ਤਾਂ ਖੱਟਣੀ ਨਹੀਂ, ਆਪਾਂ ਸਾਰੇ ਇਕੱਠੇ ਹੋਏ ਆ ਪਰਿਵਾਰ ਦੀ ਸਹਾਇਤਾ ਲਈ।
ਜੀ। ਜੀ।
ਦੇਖੋ, ਪੰਜਾਬੀ ਸਭ ਤੋਂ ਇਹ ਕੰਮ ਦੇ ਵਿੱਚ ਮੂਹਰੇ ਹੁੰਦੇ ਆ, Punjab ਮੰਨਿਆ ਵੀ ਗਿਆ।
ਬਿਲਕੁਲ। ਜੀ।
ਤੇ ਮੇਰੀ ਤਾਂ ਅਪੀਲ ਹੀ ਆ, ਆਪਾਂ ਕਿਸੇ ਨੂੰ ਇਹ ਨਹੀਂ ਕਹਿੰਦੇ ਵੀ ਸੌ ਹੀ ਪਾਓ। ਜਿੰਨੇ ਵੀ ਮੇਰੇ ਵੀਰ ਵੀਡੀਓ ਦੇਖਦੇ ਆ, ਇਹ ਵੱਧ ਤੋਂ ਵੱਧ ਜੇ ਪਰਿਵਾਰ ਨੂੰ ਸਿੱਧਾ ਮਿਲਣਾ ਤਾਂ ਪਿੰਡ ਬਾਂਦਰ ਇਹਨਾਂ ਦਾ, ਤਹਿਸੀਲ ਇਹਨਾਂ ਦੀ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਜੀ। ਜੀ।
ਨੰਬਰ ਤੁਸੀਂ ਉੱਪਰ ਮੈਂਸ਼ਨ ਕਰ ਦਿਓ, ਸਿੱਧੀ ਪਰਿਵਾਰ ਨਾਲ ਗੱਲ ਕਰੋ।
ਜੀ। ਜੀ।
ਏਮਸ ਹਸਪਤਾਲ ਦੇ ਵਿੱਚ ਬੰਦਾ ਦਾਖਲ ਆ, ਸਿੱਧਾ ਡਾਕਟਰ ਨਾਲ ਗੱਲ ਵੀ ਕਰ ਸਕਦੇ ਹਾਂ।
ਬਠਿੰਡੇ। ਜੀ।
ਵੀ ਪਰਿਵਾਰ ਦੀ ਵੱਧ ਤੋਂ ਵੱਧ ਵਿੱਤੀ ਸਹਾਇਤਾ ਜਿੰਨੀ ਵੀ ਤੁਸੀਂ ਕਰ ਸਕਦੇ ਹੋ, ਭਲਾ ਦਸ ਰੁਪਏ ਪਰ ਬੰਦਾ ਵੀ ਪਾਓ ਨਾ ਬਾਈ ਜੀ, ਤਾਂ ਪਰਿਵਾਰ ਨੂੰ ਸਹਾਰਾ ਲੱਗ ਜੂਗਾ।
ਜੀ। ਜੀ।
ਜੇ ਲੱਖ ਦੋ ਲੱਖ ਬੰਦਾ ਵੀਡੀਓ ਦੇਖਦਾ ਇਸ ਪਰਿਵਾਰ, ਵੇਖੋ ਬਾਈ ਜੀ, ਕੱਲ੍ਹ ਨੂੰ ਜੇ ਬੰਦਾ ਮੰਨ ਲਓ ਅੱਜ ਵੈਂਟੀਲੇਟਰ ਤੇ ਪਿਆ, ਕੱਲ੍ਹ ਨੂੰ ਸਾਹਾਂ ਤੇ ਵੀ ਮੰਜਾ ਬੰਦਾ ਮੰਜੇ ਤੇ ਪਿਆ ਰਿਹਾ।
ਜੀ। ਜੀ।
ਵੇਖੋ ਤੁਸੀਂ ਕ- ਇਹਦਾ ਕਮਰੇ ਛੱਤਾਂ ਕੰਨੀ ਵੇਖ ਲਓ, ਛੱਤਾਂ ਡਿੱਗਣ ਵਾਲੀਆਂ ਇਹਨਾਂ ਦੀਆਂ।
ਜੀ।
ਤੇ ਅ, ਸਾਡੀ ਤਾਂ ਬਸ ਸਾਰਿਆਂ ਦੀ ਇਹੀ ਬੇਨਤੀ ਆ, ਪਿੰਡ ਪਿੰਡ ਵੱਲੋਂ ਵੀ ਤੇ ਸਾਡੇ ਵੱਲੋਂ ਵੀ, ਵੀ ਇਸ ਪਰਿਵਾਰ ਦੀ ਵੱਧ ਤੋਂ ਵੱਧ ਜੇ ਮੇਰਾ ਕੋਈ ਦਾਨੀ ਵੀਰ ਸੱਜਣ ਸਿੱਧੀ ਆ ਗੱਲਬਾਤ ਕਰਨਾ ਚਾਹੁੰਦਾ, ਫੋਨ ਨੰਬਰ ਤੇ ਸਿੱਧੀ ਗੱਲ ਕਰ ਲੇ।
ਜੀ। ਜੀ। ਜੀ।
ਠੀਕ ਹੈ ਨਾ? ਜਿਹੜਾ ਬੈਂਕ ਅਕਾਊਂਟ ਆ, ਸਭ ਕੁਝ ਵੈਰੀਫਾਈ ਕਰੇ ਆਪਦਾ ਤੇ ਪਰਿਵਾਰ ਦੀ ਮਦਦ ਕਰੇ।
ਜੀ।
ਸਾਡੀ ਤਾਂ ਸਾਰਿਆਂ ਨੂੰ ਹੱਥ ਜੋੜ ਕੇ ਇਹੀ ਅਪੀਲ ਆ।
ਵੇਖੋ, ਬਾਈ ਕਹਿੰਦੇ ਵੀ ਸਾਡੀ ਤਾਂ ਪਰਿਵਾਰ ਵਾਲਿਆਂ ਵੱਲੋਂ ਵੀ ਬੇਨਤੀ ਆ, ਅਸੀਂ ਵੀ ਭਰਾ ਦੇ ਨਾਤੇ ਬੇਨਤੀ ਕਰਦੇ ਆਂ, ਤੁਸੀਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਇੰਨਾ ਕੁ ਕਰਿਓ ਕਿ ਕਿਸੇ ਦੇ ਮਨ ਦੇ ਵਿੱਚ ਭਾਵਨਾ ਜਾਗ ਪਵੇ ਕਿ ਇਹਨਾਂ ਬੱਚਿਆਂ ਦਾ ਪਿਓ, ਠੀਕ ਹੈ, ਉਹ ਹੱਸਦਾ ਵਸਦਾ ਘਰ ਵਾਪਸ ਆ ਜੇ। ਕੰਮ ਤਾਂ ਡਾਕਟਰ ਕਹਿੰਦੇ ਨਹੀਂ ਕਰ ਸਕਦਾ, ਪਰ ਉਹ ਪਰਿਵਾਰ ਦੇ ਵਿੱਚ ਬਹਿ ਕੇ, ਠੀਕ ਆ, ਆਪਣਾ ਜਿਹੜਾ ਉਹ ਜ਼ਿੰਦਗੀ ਵਧੀਆ ਬਤੀਤ ਕਰ ਸਕੇ। ਇਹ ਭੈਣ ਨੇ ਵੀ ਇੱਕ ਮਿਸਾਲ ਪੈਦਾ ਕੀਤੀ ਆ। ਭੈਣੇ, ਤੁਸੀਂ ਕੀ ਲੱਗਦੇ ਸੀ ਉਸ ਭਰਾ ਦੇ?
ਮੇਰਾ ਜੀਜਾ ਸੀ ਜੀ।
ਜੀਜਾ ਸੀ। ਭਾਵੁਕ ਨਹੀਂ ਹੋਣਾਗਾ। ਤੇ ਤੁਸੀਂ ਮੈਨੂੰ ਐਂ ਦੱਸੋ ਵੀ ਕੀ ਕੰਮ ਕੀਤਾ ਸੀ ਜਿਹਦੇ ਕਰਕੇ ਜਿੰਨੇ ਕੁ ਪੈਸੇ ਤੁਹਾਡੇ ਕੋਲ ਹੋਏ ਸੀਗੇ, ਤੁਸੀਂ ਸਾਰੇ ਉਹ ਆਪਣੇ ਅ, ਜੀਜੇ ਨੂੰ ਫੜਾ ਦਿੱਤੇ?
ਹਾਂਜੀ, ਝੋਨਾ ਲਾਇਆ ਸੀਗਾ, ਦਿਹਾੜੀ ਦੱਪੇ ਜਾਂਦੇ ਅਸੀਂ, ਜਿੰਨੇ ਹੁੰਦੇ ਅਸੀਂ ਉਹਦੀ ਮਦਦ ਕਰਦੇ ਹਾਂ ਕਿ ਆਪਦੀ ਭੈਣ ਦੀ।
ਅੱਛਾ, ਕਿੰਨੀ ਕੁ ਮਦਦ ਕੀਤੀ ਹੈ ਤੁਸੀਂ?
ਅਸੀਂ ਪੈਂਹਠ ਹਜ਼ਾਰ ਦੀ ਕੀਤੀ ਹੈ ਜੀ।
ਤੁਸੀਂ ਦੋਨੇ ਜੀ ਝੋਨਾ ਲਾਉਂਦੇ ਸੀ?
ਹਾਂਜੀ, ਦੋਨੇ ਜੀ ਝੋਨਾ ਲਾਇਆ, ਦੋ ਮਹੀਨੇ ਝੋਨਾ ਲਾਇਆ ਸੀ।
ਜਿੰਨੇ ਕੁ ਪੈਸੇ ਬਣੇ ਸਾਰੇ ਉਹ ਤੁਸੀਂ ਉਹਨਾਂ ਨੂੰ ਦੇ ਦਿੱਤੇ?
ਹਾਂਜੀ ਹਾਂਜੀ, ਉਹਦੇ ਇਲਾਜ ਵਾਸਤੇ ਅਸੀਂ ਦਿੱਤੀ ਹੈਗੇ ਵੀ ਮੇਰੀ ਭੈਣ ਵਾਸਤੇ, ਠੀਕ ਆ, ਵੀ ਉਹਦਾ ਵੀ ਘਰ ਵਾਲਾ ਵੀ ਠੀਕ ਠਾਕ ਹੋ ਕੇ ਘਰੇ ਆ ਜੇ। ਸਾਨੂੰ ਇੰਨਾ ਨਹੀਂ ਸੀ ਪਤਾ ਵੀ ਇੰਨੀ ਹਾਲਾਤ ਉਹਦੇ ਮਾੜੇ ਹੋ ਜਾਣਗੇ। ਹੱਥ ਬੰਨ੍ਹ ਕੇ ਬੇਨਤੀ ਹੈਗੀ ਭੈਣ ਤੇ ਭਰਾਵੋ, ਜੋ ਕਿ ਭੈਣ ਜਾਂ ਕੋਈ ਕੋਈ ਭਰਾ ਜਾਂ ਕੋਈ ਕੋਈ ਵੀ ਭੈਣ ਭਰਾ ਵੇਖਦੇ ਆ, ਮਾਂ ਪਿਤਾ ਵੇਖਦੇ ਆ, ਤੇ ਹੱਥ ਬੰਨ੍ਹ ਕੇ ਬੇਨਤੀ, ਜਿੰਨੀ ਸਹਾਇਤਾ ਹੋ ਸਕਦੀ ਆ ਵੀ ਉਹਨਾਂ ਦੀ ਕਰੋ।
ਬੇਨਤੀ ਹੈ, ਅੱਖਾਂ ਮੀਚ ਕੇ ਉਸ ਭਰਾ ਦਾ ਤੁਸੀਂ ਆਪਣੇ ਅੰਦਰ ਮਨ ਦੇ ਵਿੱਚ ਸੀਨ ਲੈ ਕੇ ਆਓ ਕਿ ਕਿਸੇ ਦੇ ਭਰਾ ਨੂੰ ਇਦਾਂ ਦੀ ਪਹਿਲਾਂ ਰੱਬ ਨਾ ਕਰੇ ਨੌਬਤ ਨਾ ਆਵੇ, ਕਿ ਉਹ ਭਰਾ ਦੇ ਕੀ ਭਾਣਾ ਵਾਪਰਿਆਗਾ। ਇਹਨਾਂ ਬੱਚਿਆਂ ਦਾ ਪਿਓ ਉਹ ਵੈਂਟੀਲੇਟਰ ਤੇ ਪਿਆਗਾ, ਮਨ ਦੇ ਵਿੱਚ ਇਹਨਾਂ ਬੱਚਿਆਂ ਦੇ ਵਿੱਚ ਕੀ ਖਿਆਲ ਚੱਲਦੇ ਹੋਣਗੇ। ਪੁੱਤ, ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਛੇਵੀਂ 'ਚ।
ਛੇਵੀਂ 'ਚ। ਗਏ ਸੀ ਪਾਪਾ ਕੋਲੇ ਕਿ ਨਹੀਂ?
ਜਾਣ ਨਹੀਂ ਦਿੰਦੇ।
ਜਾਣ ਨਹੀਂ ਦਿੰਦੇ। ਕੀ ਚਾਹੁੰਦੇ ਆ? ਵੇਖੋ, ਬੱਚੇ ਵੀ ਰੋ ਪਏ ਆ, ਪਿੰਡ ਵਾਸੀ ਵੀ ਮਨ ਭਰਿਆ ਆ ਸਾਰਿਆਂ ਦਾ। ਅਪੀਲ ਕਰ ਸਕਦੇ ਆ ਤੁਹਾਡੇ ਸਾਹਮਣੇ, ਕੀ ਕੀਤਾ ਜਾਵੇ, ਅਸੀਂ ਤਾਂ ਅਪੀਲ ਹੀ ਕਰ ਸਕਦੇ ਆ। ਤੁਸੀਂ ਇਸ ਵੀਡੀਓ ਨੂੰ ਇੰਨਾ ਕੁ ਜ਼ਿਆਦਾ ਸ਼ੇਅਰ ਕਰਿਓ ਕਿ ਉਸ ਪਰਿਵਾਰ ਵਾਲਿਆਂ ਦਾ ਜਿਹੜਾ ਪੁੱਤ ਹੈ, ਠੀਕ ਹੈ, ਉਹ ਘਰੇ ਆ ਜੇ। ਰੋਣਾ ਨਹੀਂ ਬੇਟਾ। ਵੇਖੋ, ਸਾਰੇ ਭਾਵੁਕ ਹੈ, ਅਸੀਂ ਇਹ ਦਰਦ ਬਿਆਨ ਨਹੀਂ ਕਰ ਸਕਦੇਗੇ। ਬਾਈ, ਕਿੰਨਾ ਕੁ ਪਿੰਡ ਵੱਲੋਂ ਸਾਥ ਦਿੱਤਾ ਗਿਆ?
ਪਿੰਡ ਵੱਲੋਂ ਬਾਈ ਬਹੁਤ ਕਾਫੀ ਸਾਥ ਦਿੱਤਾ ਗਿਆ।
ਪਿੰਡ ਵੱਲੋਂ ਵੀ ਸਾਥ ਦਿੱਤਾ ਗਿਆਗਾ, ਜਿਹੜੇ ਰਿਸ਼ਤੇਦਾਰ, ਭੈਣ ਭਾਈ, ਸਾਰਿਆਂ ਵੱਲੋਂ ਜਿੰਨੀ ਕੁ ਹੋ ਗਈ ਓਨੀ ਕੁ ਸਹਾਇਤਾ ਕੀਤੀ ਗਈ ਆ। ਪਰ ਆਖਰਕਾਰ ਕਿਹਦਾ ਜੀ ਕਰਦਾਗਾ ਤੁਹਾਡੇ ਅੱਗੇ ਦੁਆ ਕਰਨ ਨੂੰ, ਤੁਹਾਡੇ ਅੱਗੇ ਬੇਨਤੀ ਕਰਨ ਨੂੰ ਕਿ ਸਾਡੀ ਵੀਡੀਓ ਨੂੰ ਸ਼ੇਅਰ ਕਰਿਓ, ਕੋਈ ਦਾਨੀ ਸੱਜਣ ਇਸ ਪਰਿਵਾਰ ਦੀ ਜਿਹੜੀ ਉਹ ਮਾਲੀ ਸਹਾਇਤਾ ਕਰ ਸਕੇ।
ਵੇਖੋ, ਜਿਹੜੇ ਬੱਚੇ ਆ ਭਾਵੁਕ ਹੈ, ਪਰ ਕੀ ਦੱਸੀਏ ਕਿ ਜਿਹੜੇ ਉਹ ਪੈਸੇ ਆ ਆਖਰਕਾਰ ਜਿੰਨੇ ਕੁ ਵੀ ਇਕੱਠੇ ਹੋ ਜਾਣਗੇ, ਜਿਹੜਾ ਪਰਿਵਾਰ ਦਾ ਘਰ ਵੀ ਮਗਰੋਂ ਪੈਣ ਵਾਲਾ, ਧੀ ਵੀ ਜਿਹੜੀ ਆ ਵਿਆਹੁਣ ਵਾਲੀ ਹੈ, ਠੀਕ ਹੈ, ਅਕਸਰ ਇਹਨੇ ਵੀ ਜਵਾਨ ਹੋਣਾਗਾ। ਜਿਹੜਾ ਕੱਲਾ ਕੱਲਾ ਪਿਓ ਕਮਾਈ ਵਾਲਾ ਸੀਗਾ, ਘਰੇ ਮੁੰਡਾ ਸੀਗਾ, ਉਹੀ ਘਰ ਜਿਹੜਾ ਆਪਣੇ ਸਿਰ ਤੋਂ ਚਲਾਉਂਦਾ ਸੀਗਾ। ਕੋਈ ਮੁੰਡਾ ਨਸ਼ਾ ਪੱਤਾ ਤਾਂ ਨਹੀਂ ਕਰਦਾ ਸੀ?
ਨਹੀਂ ਬਾਈ ਜੀ, ਇੱਕ ਪਰਸੈਂਟ ਨਹੀਂ। ਮੈਂ ਕਹਿੰਦਾ ਵੀ ਤੁਸੀਂ ਪੰਜ ਪਿੰਡਾਂ 'ਚ ਬੰਦੇ ਦਾ ਰਿਕਾਰਡ ਪਤਾ ਕਰਕੇ ਵੇਖ ਲਓ।
ਜੀ।
ਬਹੁਤ ਵਧੀਆ ਬੀਬਾ ਮੁੰਡਾ ਸੀ। ਕਿਤੇ ਤੁਸੀਂ ਪਹਿਲਾਂ ਮਿਲੇ ਹੁੰਦੇ ਨਾ, ਮੈਂ ਉਹਨੂੰ ਦੋ ਵਾਰੀ ਮਿਲਿਆ।
ਜੀ। ਜੀ।
ਮੇਰਾ ਦੋਸਤ ਖੜਾ ਮੇਰੇ ਨਾਲ, ਭਾਈ ਆ, ਇਹਦਾ ਰਿਸ਼ਤੇਦਾਰ ਆ।
ਜੀ।
ਮੈਂ ਇੱਕ ਦੋ ਵਾਰੀ ਆਇਆ ਘਰੇ ਇਹਨਾਂ ਦੇ ਨਾਲ।
ਜੀ।
ਜਦੋਂ ਮੈਨੂੰ ਇਹ ਗੱਲ ਦਾ ਪਤਾ ਲੱਗਿਆ, ਮੈਂ ਕਿਤੇ ਗਿਆ ਹੋਇਆ ਸੀ ਕੰਮ ਤੇ, ਫਿਰ ਮੈਂ ਕਿਹਾ ਯਾਰ ਆਪਾਂ ਚੱਲ ਕੇ ਆਈਏ। ਤੇ ਫਿਰ ਮੈਂ ਪਰਿਵਾਰ ਨਾਲ ਗੱਲ ਕੀਤੀ ਯਾਰ, ਮੈਂ ਕਿਹਾ, ਮੈਂ ਕਹਿੰਦਾ ਬਾਈ ਜੀ ਇੰਨਾ ਦੁੱਖ ਹੋਇਆ ਵੀ ਵੇਖੋ ਮ, ਪ੍ਰਮਾਤਮਾ ਵਿਪਤਾ ਵੀ ਉਹਤੇ ਪਾਉਂਦਾ ਚੰਗੇ ਬੰਦਿਆਂ ਤੇ। ਤੇ ਜਿਹੜੇ ਹਿਸਾਬ ਨਾਲ ਬਾਈ ਦੀ ਬੋਲ ਬਾਣੀ ਸੀ ਤੇ ਬਾਈ ਦਾ ਸੁਭਾਅ ਸੀ, ਤੇ ਪ੍ਰਮਾਤਮਾ ਨੇ ਚੰਗੀ ਨਹੀਂ ਕੀਤੀ। ਅਸੀਂ ਤਾਂ ਇਹ ਕਹਿੰਦੇ ਆ ਬਾਈ ਜੀ, ਵੇਖੋ ਰੱਬ ਨਾ ਕਰੇ, ਪ੍ਰਮਾਤਮਾ ਨਾ ਕਰੇ, ਕੋਈ ਗੱਲਬਾਤ ਹੋ ਜੇ ਹੋ ਜੇ। ਵੇਖੋ ਪੈਸਾ ਤਾਂ ਬੰਦਾ ਚਲੋ ਕਮਾ ਲੂਗਾ, ਕੱਲ੍ਹ ਨੂੰ ਨੌਜਵਾਨ ਪੁੱਤ ਵੀ ਹੋ ਜਾਊਗਾ, ਪਰ ਜਿਹੜੇ ਸਾਨੂੰ ਬੱਚੇ ਛੋਟੇ ਆ ਹੁਣ, ਜਿਹਨੂੰ ਮੰਨ ਲਓ ਚਲੋ ਕੋਈ ਮ, ਜੋ ਵੀ ਮੇਰਾ ਵੀਰ ਭਰਾ ਮਦਦ ਕਰੂਗਾ, ਜਿੰਨੇ ਕੁ ਪੈਸੇ, ਬਾਈ ਜੀ ਸਾਰਾ ਕੁਝ ਕਰਨ ਵਾਲਾ ਪਿਆ ਹਜੇ।
ਜੀ,
ਬਹੁਤ ਘਰਾਂ ਦੇ ਖਰਚੇ ਹੁੰਦੇ ਆ, ਪਰ ਹੁਣ ਤਾਂ ਖਰਚੇ ਨੂੰ ਛੱਡੋ ਤੁਸੀਂ, ਜਿਹੜਾ ਮੇਨ ਖਰਚਾ ਤਾਂ ਬੰਦਾ ਹੀ ਵੈਂਟੀਲੇਟਰ ਤੇ ਪਿਆ ਗਾ। ਸਾਡੀ ਤਾਂ ਵੇਖੋ ਪੰਜਾਬੀ ਆ, ਇਸ ਗੱਲੋਂ ਸਾਨੂੰ ਮਾਣ ਮਹਿਸੂਸ ਹੁੰਦਾ ਵੀ ਅਸੀਂ Punjab ਦੇ ਰਹਿਣ ਵਾਲੇ ਆ। ਸੋਸ਼ਲ ਮੀਡੀਆ ਇੱਕ ਹੈ ਬਾਈ ਜੀ, ਇੱਕ ਇਹੋ ਜਿਹਾ ਜਰੀਆ ਗਾ ਵੀ ਬਹੁਤ ਬੰਦੇ ਸਟਾਰ ਵੀ ਬਣ ਗਏ, ਡੁੱਬੇ ਹੋਏ ਬੰਦੇ ਤਰ ਵੀ ਗਏ। ਇਹ ਤੁਹਾਨੂੰ ਸੱਦਣ ਦਾ ਸਾਡਾ ਕਹਿਣ ਦਾ ਬਸ ਇਹੀ ਸੀਗਾ ਵੀ ਇਹ ਪਰਿਵਾਰ ਦੀ ਮਦਦ ਕੀਤੀ ਜਾਵੇ ਤੁਹਾਡੇ ਜਰੀਏ, ਤੇ ਤੁਹਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਬਾਈ ਜੀ, ਵੀ ਜਿਹੜਾ ਵੀ ਮੇਰੀ ਇਹ ਵੀਡੀਓ ਨੂੰ ਵੇਖਦਾ ਕੋਈ ਮੇਰਾ ਐਨ ਆਰ I ਵੀਰ, ਸਿੱਧੀ ਪਰਿਵਾਰ ਨਾਲ ਗੱਲ ਕਰੋ, ਸਿੱਧਾ ਹਸਪਤਾਲ ਦੇ ਵਿੱਚ ਜਾ ਕੇ ਮਿਲੋ ਜੇ ਕਿਸੇ ਕੋਲ ਟਾਈਮ ਹੈਗਾ, ਪਰਿਵਾਰ ਦੀ ਕੰਡੀਸ਼ਨ ਚੈੱਕ ਕਰੋ ਤੇ ਪਰਿਵਾਰ ਦੀ ਮਦਦ ਕੀਤੀ ਜਾਵੇ।
ਪੰਜਾਬੀਓ, ਇੰਨਾ ਕੁ ਦਿਲ ਖੋਲ ਲਿਓ ਕਿ ਰੀਚਾਰਜ ਸੋਚ ਲਿਓ ਵੀ ਰੀਚਾਰਜ ਜਿਵੇਂ ਮਹਿੰਗੇ ਹੋ ਗਏ, ਪੰਜਾਹ ਰੁਪਈਆ ਸੌ ਰੁਪਈਏ ਰੇਟ ਵੱਧ ਗਿਆ, ਤਾਂ ਤੁਸੀਂ ਉਸੇ ਮੁਤਾਬਕ ਇਹ ਪਰਿਵਾਰ ਦੀ ਪੰਜਾਹ ਰੁਪਏ ਦੇ ਮੁਤਾਬਕ, ਕੋਈ ਵੀਹ ਰੁਪਏ ਦੇ ਮੁਤਾਬਕ ਇਹਨਾਂ ਦੀ ਸੇਵਾ ਕਰ ਦਿਓ, ਗੂਗਲ ਪੇ ਕਰ ਦਿਓ। ਤੁਹਾਡੇ ਵੀਹ ਰੁਪਏ ਉਹ ਕਿਤੇ ਗਲਤ ਜਗ੍ਹਾ ਨਹੀਂ ਲੱਗਣਗੇ। ਉਹ ਇਹ ਮਾਂ ਦੀਆਂ ਦੁਆਵਾਂ, ਇਹਨਾਂ ਬੱਚਿਆਂ ਦੀਆਂ ਦੁਆਵਾਂ ਤੁਹਾਨੂੰ ਜ਼ਰੂਰ ਲੱਗਣਗੀਆਂ। ਤੁਹਾਡੇ ਅੱਗੇ ਅਸੀਂ ਬੇਨਤੀ ਕਰ ਰਹੇ ਹਾਂ ਵਾਰ-ਵਾਰ ਕਿ ਭੈਣੇ, ਕਿੰਨਾ ਕੁ ਮਨ ਨੂੰ ਠੇਸ ਲੱਗੀ ਜਦੋਂ ਤੁਸੀਂ ਇਹ ਭਾਣਾ ਸੁਣਿਆ?
ਬਹੁਤ ਜ਼ਿਆਦਾ ਜੀ। ਮੇਰੇ ਤਾਂ ਪਿਓ ਵੀ ਉਹ ਸੀ ਤੇ ਮਾਂ ਵੀ ਉਹ ਸੀ। ਸਾਡੇ ਛੋਟੇ ਛੋਟੇ ਹੁੰਦੇ ਦੀ ਮਾਂ ਪਿਓ ਮੁੱਕ ਗਿਆ ਸੀ। ਸਾਨੂੰ ਤਾਂ ਰੱਬ ਜਿੰਨਾ ਆਸਰਾ ਸੀਗਾ ਤੇ ਰੱਬ ਨੇ ਉਸੇ ਤੇ ਫੇਟੀ ਪਾਤੀ। ਸਾਨੂੰ ਪਤਾ ਸਾਡੇ ਤੇ ਕੀ ਬੀਤਦੀ ਹੈਗੀ।
ਦੇਖੋ, ਭੈਣ ਭਾਵੁਕ ਹੈ। ਤੁਸੀਂ ਬਾਬਾ ਜੀ ਕੀ ਲੱਗਦੇ ਹੋ?
ਚਾਚੇ ਲੱਗਦੇ।
ਚਾਚਾ ਲੱਗਦੇ ਹੋ। ਮੁੰਡੇ ਦਾ ਸੁਭਾਅ ਵਧੀਆ ਸੀ?
ਬਹੁਤ ਠੀਕ ਸੀਗਾ, ਠੰਡਾ ਸੁਭਾਅ ਦਾ ਸੀ।
ਖੜਦਾ ਸੀ ਪਰਿਵਾਰ ਵਾਲਿਆਂ ਨਾਲ, ਆਸੇ-ਪਾਸੇ ਗੁਆਂਢ 'ਚ ਖੜਦਾ ਸੀਗਾ?
ਖੜਦਾ ਸੀਗਾ।
ਵੇਖੋ, ਪਿੰਡ ਵਾਸੀ ਜਿੰਨੇ ਤਕਰੀਬਨ ਸਾਰੇ ਕਹਿ ਰਹੇ ਆ, ਕੈਮਰਾਮੈਨ ਨੂੰ ਮੈਂ ਕਹੂੰਗਾ ਤੁਸੀਂ ਪਿੱਛੇ ਵੀ ਤਸਵੀਰਾਂ ਦਿਖਾਓ ਕਿ ਪਿੰਡ ਵਾਸੀ ਕ- ਅ, ਪੂਰੀ ਅਪੀਲ ਕਰਦੇ ਆ ਵੀ ਤੁਸੀਂ ਇੰਨਾ ਕੁ ਜ਼ਿਆਦਾ ਵੀਡੀਓ ਨੂੰ ਸ਼ੇਅਰ ਕਰਿਓ ਕਿ ਹੋ ਸਕਦਾ ਉਹ ਪਰਿਵਾਰ ਵਾਲਿਆਂ ਕਿਸੇ ਐਨ ਆਰ ਆਈ ਪਰਿਵਾਰ ਕੋਲੇ ਇਹ ਵੀਡੀਓ ਪਹੁੰਚ ਜੇ, ਇਹ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰ ਲੇ, ਜਿਹਦੇ ਕਰਕੇ ਕਿ ਇਹ ਪਰਿਵਾਰ ਦਾ ਭਲਾ ਹੋ ਜੇ। ਇਹਨਾਂ ਬੱਚਿਆਂ ਦਾ ਦਰਦ ਤੁਸੀਂ ਜ਼ਰੂਰ ਸੁਣਿਓ ਕਿ ਇਹ ਬੇਨਤੀ ਕਰਦੇ ਆ ਤੁਹਾਡੇ ਅੱਗੇ ਇਹ ਨਿੱਕੇ ਨਿੱਕੇ ਬੱਚੇ। ਬੇਟਾ, ਕੀ ਨਾਮ ਸੀ ਤੁਹਾਡੇ ਪਾਪਾ ਦਾ?
ਹਰਵਿੰਦਰ ਸਿੰਘ।
ਹਰਵਿੰਦਰ ਸਿੰਘ।
ਹਾਂਜੀ।
ਤੇ ਪਿੰਡ ਕਿਹੜਾ ਤੁਹਾਡਾ?
ਵਾਂਦਰ ਮੋਗਾ।
ਵੇਖੋ, ਇਹ ਬੱਚੇ ਅਪੀਲ ਕਰ ਰਹੇ, ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ ਲੋਕਾਂ ਦੇ ਸਾਹਮਣੇ?
ਸਾਡੀ ਲੋਕਾਂ ਦੇ ਸਾਹਮਣੇ ਹੱਥ ਜੋੜ ਕੇ ਇਹੀ ਬੇਨਤੀ ਹੈ ਵੀ ਸਾਡੇ ਪਾਪਾ ਨੂੰ ਜਲਦੀ ਤੋਂ ਜਲਦੀ ਇਲਾਜ ਦੀ ਸਹਾਇਤਾ ਦਿੱਤੀ ਜਾਵੇ।
ਵੇਖੋ, ਉਹ ਗੁੜੀਆ ਕਹਿੰਦੀ ਵੀ ਸਾਡੇ ਪਾਪਾ ਦੀ ਜਿਹੜੀ ਇਹ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ। ਕਿਹਦਾ ਜੀ ਕਰਦਾ ਬੱਚੇ ਲੋਕਾਂ ਦੇ ਅੱਗੇ ਦੁਆ ਕਰਨ? ਬੇਟਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੇਰੀ ਇਹੀ ਬੇਨਤੀ ਹੈ ਕਿ ਸਾਡੇ ਪਾਪਾ ਦੀ ਮਦਦ ਕੀਤੀ ਜਾਵੇ।
ਵੇਖੋ, ਬੱਚੇ ਨਿੱਕੇ ਨਿੱਕੇ ਬੇਨਤੀ ਕਰ ਰਹੇ ਆ, ਤੁਸੀਂ ਇਹਨਾਂ ਦੀ ਫਰਿਆਦ ਜ਼ਰੂਰ ਸੁਣਿਓ। ਤੁਸੀਂ ਮਾਤਾ ਕੀ ਬੇਨਤੀ ਕਰਨਾ ਚਾਹੁੰਦੇ ਹੋ ਕਿ?
ਅਸੀਂ ਵੀ ਹੱਥ ਜੋੜ ਕੇ ਪੁੱਤ ਇਹੀ ਬੇਨਤੀ ਕਰਦੇ ਹਾਂ, ਮੇਰਾ ਪੁੱਤ ਠੀਕ ਠਾਕ ਹੋ ਜੇ, ਜਿੰਨਾ ਵੀ ਸਰਦਾ ਉਹਦੀ ਮਦਦ ਕੀਤੀ ਜਾਵੇ।
ਵੇਖੋ, ਮਦਦ ਵੀ ਕਰਦੇ ਆ ਤੇ ਤੁਹਾਡੇ ਅੱਗੇ ਦੁਆ ਵੀ ਕਰਦੇ ਆ ਕਿ ਤੁਸੀਂ ਇਸ ਬਾਈ ਦੇ ਲਈ ਤੁਸੀਂ ਅਰਦਾਸ ਕਰਿਓ ਕਿ ਇਹ ਭਰਾ ਆਪਣਾ ਘਰੇ ਠੀਕ ਹੋ ਜੇ, ਹੋ ਕੇ ਆ ਜੇ, ਇਹ ਪਰਿਵਾਰ ਦੇ ਵਿੱਚ ਹੱਸਦਾ ਵਸਦਾ ਦਿਨ ਗੁਜ਼ਾਰ ਸਕੇ। ਅਸੀਂ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ ਕਿ ਇਸ ਪਰਿਵਾਰ ਦੀ ਜਿੰਨੀ ਕੁ ਹੋ ਸਕਦਾਗਾ ਮਦਦ ਕੀਤੀ ਜਾਵੇ। ਮਦਦ ਦੇ ਨਾਲ ਇੱਕ ਅਰਦਾਸ ਵੀ ਜ਼ਰੂਰ ਕੀਤੀ ਜਾਵੇ ਕਿ ਉਹ ਭਰਾ ਜਿਹੜਾ ਆਪਣੇ ਘਰੇ ਆ ਕੇ ਸੁਖੀ ਨਾਲ ਜੀਵਨ ਬਤੀਤ ਕਰੇ। ਕਿ ਤੁਸੀਂ ਇੰਨਾ ਕੁ ਜ਼ਿਆਦਾ ਵੀਡੀਓ ਨੂੰ ਸ਼ੇਅਰ ਕਰਿਓ ਪੰਜਾਬੀਓ ਕਿ ਇਹਨਾਂ ਨੂੰ ਮਾਣ ਮਹਿਸੂਸ ਹੋਵੇ, ਇਹਨਾਂ ਬੱਚਿਆਂ ਨੂੰ, ਕਿ ਸਾਡੇ ਪੰਜਾਬੀਆਂ ਨੇ ਸਾਡੀ ਵੀਡੀਓ ਨੂੰ ਇੰਨਾ ਕੁ ਸ਼ੇਅਰ ਕੀਤਾ ਕਿ ਸਾਡੇ ਜਿਹੜੀ ਪਿਤਾ ਦੀ ਉਹ ਜਾਨ ਬਚ ਗਈ ਹੈ। ਤੁਸੀਂ ਇੰਨਾ ਕੁ ਜ਼ਿਆਦਾ ਸ਼ੇਅਰ ਕਰਿਓ, ਵਾਰ-ਵਾਰ ਤੁਹਾਨੂੰ ਬੇਨਤੀ ਕਰ ਰਹੇ ਹਾਂ ਕਿ ਇਹ ਪਰਿਵਾਰ ਵਾਲਿਆਂ ਨੂੰ ਵੀ ਪਤਾ ਲੱਗ ਜਾਵੇ ਕਿ ਸਾਡੇ ਪੰਜਾਬੀਆਂ ਦੇ ਵਿੱਚ ਕੋਈ ਨਾ ਕੋਈ ਅਹਿਸਾਸ ਹੈਗਾ ਗਾ, ਜਿਹਦੇ ਕਰਕੇ ਸਾਡੀ ਮਦਦ ਹੋ ਗਈ। ਤੇ ਇਸੇ ਤਰ੍ਹਾਂ ਬਣੇ ਰਹੋ ਰਮਨ ਸੋਢੀ ਨਾਲ। ਧੰਨਵਾਦ।